ਇਹ ਬੁੱਕ ਮਨਮੀ ਤੋ ਦੱਸੋ ਜੀ ਸਰ ਸਰ ਗੱਲ ਇਹ ਦਰ ਆ ਰਹੀ ਦਿਨ ਇਹ ਫਸਟ ਬਿਲਕੁਲ ਹੋਣਾ ਮਤਰਾ ਹੈ ਇਹ ਦਰ ਆ ਰਹੀ ਹੈ 나라가 밖이 약간 쫄딱 막아. ਗਰਨੀ ਤਿਆਰ ਕਰ ਲਿਆ ਜੀ ਤਾਂ ਅਸਰ ਜਿਹੜਾ ਜਿਹਦੇ ਮਕਾਨਟਾ ਹੈ ਜਾਰੇ ਚੋਲ ਦੇ ਪਿੰਡ ਕੀ ਕਰਵੇ ਕਿੰਨੇ ਕੁ ਪਰਚੇ ਨਾ ਦਿੱਤੇ मुकसर डिस्ट्रिक आज जो है एक इलीगल स्ट्रक्चर जो सरकारी थान पर बनया हुआ है जो कोऑर्डिनेटिंग एजेंसी है डिस्ट्रिक्ट डी डी पी ओ ऑफिस से इससे प्रॉपर इस अगे पुलिस रेकविजन की गई सी लॉ एंड ऑर्डर से सिक्योरिटी सिचुएशन के हिसाब से एस एस किया गया तो अच्छ इतने प्रॉपर फोर्स की डिप्लॉयमेंट की गई है तो डिमोलिशन एक्साइज जो है एगजीक्यूट की जा रही हैगी तो इस लोगों का भी इस चंगा कोपरेशन मिले है कि लोग इस चीज़ को एपरीशिएट कर रहे हैं कि डेटरेंट ਡਰੱਗਸ smugglers peddlers ਤੇ ਹੋ ਰਿਹਾ ਹੈਗਾ ਤੇ ਇਸ ਤੇ ਵੀ ਜੋ ਇਹ ਸਟਰਕਚਰ ਬਣਿਆ ਹੋਇਆ ਸੀ ਤੁਸੀਂ ਦੇਖ ਰਹੇ ਹੋ ਇਹ ਦੋ ਮੰਜ਼ਿਲਾ ਤਿੰਨ ਮੰਜ਼ਿਲਾ ਸਟਰਕਚਰ ਬਣਿਆ ਹੋਇਆ ਹੈਗਾ ਤੇ ਇਹਨਾਂ ਤੇ ਮਲਟੀਪਲ FAR SNDPS ਦੀਆਂ ਹੈਗੀਆਂ ਤੇ ਮਲਟੀਪਲ NDPs ਦੀਆਂ FARs ਤੇ ਇੱਕ ਚ ਸਜਾ ਵੀ ਹੋਈ ਹੈਗੀ ਤੇ ਇਸ ਤੇ ਹੀ ਬੇਸ ਤੇ ਜੋ ਇਸ ਤੇ ਅੱਗੇ ਕਾਰਵਾਈ ਜੋ ਕੀਤੀ ਜਾ ਰਹੀ ਹੈ ਤੇ ਮੈਂ ਅੱਜ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਕੋਈ ਇਲੀਗਲ ਸਟਰਕਚਰ ਬਣਾਦਾ ਹੈਗਾ ਇਲੀਗਲ ਤਰੀਕੇ ਤੇ ਕੋਈ ਕਾਰਵਾਈ ਉਸ ਤੇ ਕਰਦਾ ਹੈਗਾ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਡੈਕਸ਼ਨ ਲਿਆ ਜਾਊਗਾ ਮੁਖ ਸਰ ਪੁਲਿਸ ਇਸ ਕਮਿਟਿਡ ਫੋਰ ਐਗਜ਼ੈਂਪਲਰੀ ਐਂਡ ਡਿਟਰੈਂਟ ਐਕਸ਼ਨ ਅਗੇਂਸਟ ਦ ਪੈਡਲਰਸ ਐਂਡ ਸਮਗਲਰਸ ਤੇ ਪਿੱਛੇ ਕੁਝ ਟਾਈਮ ਤੇ ਪ੍ਰੋਪਰਟੀਆਂ ਜੋ ਅਟੈਚ ਵੀ ਕਰਾਈ ਗਈ ਹੈਗੀਆਂ ਡਿਮੋਲੀਸ਼ਨ ਐਕਸਰਸਾਈਜ਼ ਵੀ ਐਗਜ਼ੀਕਿਊਟ ਕੀਤੀ ਗਈ ਹੈਗੀ ਤੇ ਪਬਲਿਕ ਦਾ ਇਸੇ ਚੰਗਾ ਕੋਪਰੇਸ਼ਨ ਮਿਲ ਰਿਹਾ ਹੈਗਾ ਤਾਂ ਮੈਂ ਲੋਕਲ ਪਿੰਡ ਦੇ ਵੀ ਜੋਹੜ ਪਿੰਡ ਦੀ ਗੱਲ ਕਰਾਂ ਤਾਂ ਸਰਪੰਚ ਸਾਹਿਬ ਨੇ ਵੀ ਸ਼ੇਅਰ ਕੀਤਾ ਕਿ ਇੱਥੇ ਜੋ ਇਹਨਾਂ ਦੇ ਮਲਟੀਪਲ ਐਫਆਰ ਸੀ ਤੇ ਹੁਣ ਪਬਲਿਕ 'ਚ ਇਸ ਦੇ ਪਰਸੈਪਸ਼ਨ 'ਚ ਬਹੁਤ ਫਰਕ ਪੈ ਰਿਹਾ ਹੈਗਾ ਸਰ ਇਹ ਜਿਹੜੇ ਪੰਚਾਇਤੀ ਜਗ੍ਹਾ 'ਚ ਬਣੀਆਂ ਇਹੇ ਤੁਸੀਂ ਟਾਰ ਰਹੇ ਹੋ ਜਾਂ ਨਸ਼ਾ ਤ ਦੀ ਆਪਣੀ ਜਗ੍ਹਾ ਤੋਂ ਬਣਾਇਆ ਉਹਨੇ ਦੇਖੋ ਇਹ ਨਾ ਇੱਕ ਲੀਗਲ ਪ੍ਰੋਸੀਜਰ ਹੈਗਾ ਕਿ ਪਹਿਲਾਂ ਅਸੀਂ ਚੈੱਕ ਕਰਦੇ ਆ ਕਿ ਡਰੱਗ ਕ੍ਰਾਈਮ ਚ ਇਨਵੋਲਡ ਕਿੰਨੇ ਕਿੰਨੇ ਅਫੇਅਰਸ ਹੈਗੇ ਆ ਫਿਰ ਸਰਕਾਰੀ ਥਾਤੇ ਉਸ ਚ ਚੈੱਕ ਕਰਨ ਦਾ ਇੱਕ ਤਰੀਕਾ ਹੈਗਾ ਕਿ ਜੋ ਕਨਸਰਨ ਜੋ ਸਿਵਲ ਅਥਾਰਟੀ ਉਸ ਚ ਉਹ ਚੈੱਕ ਕੀਤਾ ਜਾਂਦਾ ਹੈਗਾ ਤੇ ਉਹਨਾਂ ਦੇ ਵੱਲੋਂ ਫਿਰ ਰਿਕਵੈਸਟ ਹੁੰਦੀ ਹੈ ਤੋਂ ਉਸਦੇ ਬਾਅਦ ਫਿਰ ਇਸ ਨੂੰ ਐਗਜ਼ੀਕਿਊਟ ਕੀਤਾ ਜਾਂਦਾ ਹੈ